ਸਿੱਖਾਂ ਦੇ ਉੱਤੇ ਕਿਸੇ ਨੇ ਵੀ ਕਦੇ ਘੱਟ ਨਹੀਂ ਕੀਤੀ, ਚਾਹੇ ਉਹ ਤਖਤ ਦਿੱਲੀ ਦਾ ਹੋਵੇ, ਚਾਹੇ ਉਹ ਤਖਤ ਲਾਹੌਰ ਦਾ ਹੋਵੇ। ਦਿੱਲੀ ਤੇ ਸਾਡੇ ਗਲਾਂ 'ਚ ਅੱਜ ਤੀਕ ਟਾਇਰ ਪਾ ਪਾ ਕੇ ਸਾੜਦੀ ਆ ਰਹੀ ਹੈ, ਘੱਟ ਕੀ ਕਰਨਗੇ? ਉਦਾਂ ਕਹਿੰਦੇ ਆਜ਼ਾਦੀ ਆ ਗਈ ਹੈ, ਤੇ ਇੱਕ ਹੋਕਾ ਵੀ ਦਿੱਤਾ ਜਾ ਰਿਹਾ ਨਾ, ਘਰ ਘਰ ਦੇ ਵਿੱਚ ਤਿਰੰਗਾ, ਇਦਾਂ ਕਿਹਾ ਜਾ ਰਿਹਾ ਨਾ ਮੀਡੀਆ ਦੇ ਉੱਤੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਉਸ ਕੱਪੜੇ ਨੂੰ ਨਹੀਂ ਛਟਿਆਉਂਦਾ, ਦੇਸ਼ ਦੇ ਉਸ ਰਾਸ਼ਟਰੀ ਚਿੰਨ੍ਹ ਨੂੰ ਨਹੀਂ ਛਟਿਆਉਂਦਾ, ਪਰ ਮੈਂ ਸਵਾਲ ਕਰਦਾ, ਇਸ ਤਿਰੰਗੇ ਦੀ ਛਾਂ ਹੇਠ ਮਿਲਿਆ ਕੀ ਅੱਜ ਤੀਕ ਸਾਨੂੰ? ਸਵਾਲ ਕਰਨਾ ਤੇ ਬਣਦਾ ਜਾਇਜ਼ ਹੈ ਨਾ। ਉਹ ਇਸੇ ਤਿਰੰਗੇ ਦੀ ਛਾਂ ਹੇਠ ਤੁਸਾਂ ਸਾਡੇ ਗਲਾਂ 'ਚ ਟਾਇਰ ਪਾ ਕੇ ਤੇ ਸਾਨੂੰ ਸਾੜ ਦਿੱਤਾ, ਅਸੀਂ ਕਿਵੇਂ ਆਪਣੇ ਕੋਠਿਆਂ ਦੇ ਉੱਤੇ ਤਿਰੰਗਾ ਲਾ ਲਈਏ? ਇਸੇ ਤਿਰੰਗੇ ਦੀ ਛਾਂ ਹੇਠਾਂ ਤੁਸਾਂ ਸਾਡਾ ਅਕਾਲ ਤਖਤ ਢਾਹ ਦਿੱਤਾ, ਅਸੀਂ ਤਿਰੰਗੇ ਨੂੰ ਆਪਣੇ ਕੋਠੇ ਦੇ ਉੱਤੇ ਜਿਹੜਾ ਉਹ ਕਿਹੜੇ ਤਰੀਕੇ ਨਾਲ ਚੁਬਾਰੇ ਦੇ ਉੱਤੇ ਲਾ ਲਈਏ? ਉਹ 84 ਦਾ ਕਤਲੇਆਮ ਹੋਏ ਨੂੰ ਇੰਨੇ ਸਾਲ ਲੰਘ ਗਏ ਤੇ ਇਸ ਤਿਰੰਗੇ ਦੀ ਛਾਂ ਹੇਠ ਤੁਸਾਂ ਸਾਨੂੰ ਇਨਸਾਫ ਨਹੀਂ ਦਿੱਤਾ। ਕਿਹੜੀ ਅਸੀਂ ਭਾਵਨਾ ਦੇ ਨਾਲ ਆਪਣੇ ਚੁਬਾਰਿਆਂ ਦੇ ਉੱਤੇ ਤਿਰੰਗਾ ਜਿਹੜਾ ਉਹ ਲਾਈਏ? ਜੇ ਇਹਨਾਂ ਚੀਜ਼ਾਂ ਦਾ ਸਾਨੂੰ ਇਨਸਾਫ ਮਿਲ ਜਾਂਦਾ ਹੈ, ਸਾਰੇ ਸਾਡੇ ਗੁਰੂ ਦੀ ਬੇਪਤੀ ਹੋਈ ਨੂੰ ਇੰਨੇ ਸਾਲ ਲੰਘ ਗਏ, ਉਹ ਤਿਰੰਗੇ ਨੂੰ ਪੂਜਣ ਵਾਲਿਓ, ਤੁਸੀਂ ਸਾਨੂੰ ਅੱਜ ਤੱਕ ਇਨਸਾਫ ਨਹੀਂ ਦਿੱਤਾ, ਕਿਹੜੀ ਖੁਸ਼ੀ ਦੇ ਵਿੱਚ ਆਪਣੇ ਚੁਬਾਰਿਆਂ ਉੱਤੇ, ਆਪਣੇ ਕੋਠਿਆਂ ਦੇ ਉੱਤੇ ਤਿਰੰਗਾ ਲਾਈਏ ਅਸੀਂ? ਕੁਝ ਕਰਕੇ ਤੇ ਵਿਖਾਓ, ਫਿਰ ਅਸੀਂ ਤਿਰੰਗੇ ਦੀ ਛਾਂ ਸ਼ਾਇਦ ਕਿਤੇ ਨਾ ਕਿਤੇ ਮਾਣ ਵੀ ਲਈਏ। ਸੋ ਇਸ ਕਰਕੇ ਮੈਂ ਬੇਨਤੀ ਜਿਹੜੀ ਕਰਨ ਲੱਗਾ ਆ, ਤੱਕਿਓ, ਗੁਲਾਮੀ ਕੀ ਹੁੰਦੀ ਹੈ ਤੇ ਆਜ਼ਾਦੀ ਕੀ ਹੁੰਦੀ।